ਅਮਨ ਵੀਰ, ਇੱਕ ਬੜਾ ਕੰਸਰਨ ਕਬੱਡੀ ਨੂੰ ਲੈ ਕੇ ਜਤਾਇਆ ਜਾਂਦਾ ਸੀ ਕਿ ਡਰੱਗ ਯੂਜ਼ ਹੁੰਦੀ ਆ, ਸਟੀਰੋਇਡ ਯੂਜ਼ ਹੁੰਦੇ ਆ। ਕਈ ਪਲੇਅਰ ਪਿੰਕੇ ਜਰਗ ਵਰਗੇ ਬਿਆਨ ਵੀ ਇਹ ਹੈ ਕਿ ਮੈਂ ਕਬੱਡੀ ਲੀਵ ਇਸ ਕਰਕੇ ਕਰਤੀ ਕਿ ਮੈਂ ਨੈਚੁਰਲ ਖੇਡਣਾ ਪਸੰਦ ਕਰਦਾ।
ਜਿਵੇਂ ਤੁਸੀਂ ਗੱਲ ਕੀਤੀ ਆ ਵੀ ਨਵੇਂ ਬੱਚੇ ਕਬੱਡੀ ਦੇ ਵਿੱਚ ਆਉਂਦੇ ਆ ਜਾਂ ਪਿੰਕੇ ਜਰਗ ਦੀਆਂ ਸਟੇਟਮੈਂਟਾਂ ਨੇ, ਮੈਨੂੰ ਜੋ ਲੱਗਦਾ ਪੰਜਾਬ ਦੇ ਵਿੱਚ ਤੁਸੀਂ ਗੇੜਾ ਕੱਢੋਗੇ, ਸਾਰੇ ਕਬੱਡੀ ਨਹੀਂ ਖੇਡਦੇ, ਪਰ ਮੋੜਾਂ ਤੇ ਹਰ ਤੁਹਾਨੂੰ ਨਸ਼ੇ ਵਾਲਾ ਬੱਚਾ ਮਿਲ ਜੂਗਾ। ਜਿਹੜੀ ਚੀਜ਼ ਮੈਂ ਦੇਖੀ ਨਹੀਂ ਅੱਜ ਤੱਕ, ਮੈਂ ਉਹ ਚੀਜ਼ ਦੀ ਬਿਆਨਬਾਜ਼ੀ ਨਹੀਂ ਕਰ ਸਕਦਾ। ਪਰ ਮੈਂ ਇਹ ਕਹਿੰਦਾ, ਜਿਹੜੀਆਂ ਤੁਸੀਂ ਸਿੱਧੀਆਂ ਕਬੱਡੀ ਨਾਲ ਜੋੜ ਕੇ ਸਟੇਟਮੈਂਟਾਂ ਹੀ ਦੇ ਦਿੰਦੇ ਹੋ, ਉਹਨਾਂ ਸੁਲਤਾਨ ਖੇਡਿਆ, ਅੰਬਾ ਖੇਡਿਆ, ਖੁਸ਼ੀ ਵਰਗਿਆਂ ਨੂੰ ਵੀਹ ਵੀਹ ਇੱਕੀ ਇੱਕੀ ਸਾਲ ਹੋ ਗਏ ਆ, ਪਾਲਾ ਜਲਾਲਪੁਰੀਆ ਖੇਡੀ ਜਾਂਦਾ, ਸਟੀਰੋਇਡ ਨਾਲ ਨਹੀਂ ਭਾਜੀ ਖੇਡਿਆ ਜਾਂਦਾ।
ਸਾਡੇ ਨਾਲ ਇੱਕ ਸ਼ਖਸ ਜਿਹਨੂੰ ਅਕਸਰ ਤੁਸੀਂ ਪਹਿਲਾਂ ਨਿਊਜ਼ੀਲੈਂਡ ਤੋਂ ਨੇ ਔਰ ਬੜੀਆਂ ਐਸੀਆਂ ਕ੍ਰਿਕਟ ਗਰਾਊਂਡਸ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਐਜ਼ ਏ ਕਮੈਂਟੇਟਰ ਵੇਖਿਆ, ਔਰ ਮੈਨੂੰ ਲੱਗਦਾ ਕਿ ਕ੍ਰਿਕਟ ਦੇ ਵਿੱਚ ਜੇ ਕੋਈ ਕਮੈਂਟਰੀ ਕਰਦਾ ਤੇ ਬੈਸਟ ਕਮੈਂਟਰੀ। ਔਰ ਜਦੋਂ ਗੱਲ ਕਬੱਡੀ ਦੀ ਆ ਜਾਂਦੀ ਆ, ਜਿੱਥੇ ਆਡੀਅੰਸ ਆਉਂਦੀ ਆ, ਜਿਹੜੇ ਦਰਸ਼ਕ ਨੇ ਉਹ ਪਹਿਲਾਂ ਤੋਂ ਰੋਹ ਦੇ ਵਿੱਚ ਹੁੰਦੇ ਆ, ਆਪਣੇ ਜੋਸ਼ ਵਿੱਚ ਹੁੰਦੇ ਆ, ਪਰ ਉਹਨਾਂ ਦੇ ਜੋਸ਼ ਨੂੰ ਦੁੱਗਣਾ ਤਿੱਗਣਾ ਕਰਨਾ, ਆਡੀਅੰਸ ਦੇ ਜੋਸ਼ ਨੂੰ ਦੁੱਗਣਾ ਤਿੱਗਣਾ ਕਰਨਾ, ਹੱਲਾ ਗੁੱਲਾ ਕਰਾਉਣਾ, ਇਹ ਹਿੱਸੇ ਆਉਂਦਾ ਅਮਨ ਰੰਧਾਵੇ ਹੁਣਾਂ ਦੇ। ਸੋ ਮੇਰੀ ਮੁਰਾਦ ਅਮਨ ਰੰਧਾਵਾ ਮੇਰੇ ਨਾਲ ਨੇ ਪੰਜਾਬ ਟੀਵੀ ਦੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅਮਨ ਵੀਰ, ਬਹੁਤ ਬਹੁਤ ਸਵਾਗਤ ਤੁਹਾਡਾ ਤੇ ਮੁਬਾਰਕਾਂ ਸੈਂਤਵੀਆਂ ਸਿੱਖ ਆਸਟ੍ਰੇਲੀਅਨ ਖੇਡਾਂ ਨੇ ਜਿਹੜੀਆਂ ਉਹਦਾ ਹਿੱਸੇਦਾਰ ਬਣ।
ਬਹੁਤ ਬਹੁਤ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੈਂ ਪੰਜਾਬ ਟੀਵੀ ਦੀ, ਪੰਜਾਬ ਟੀਵੀ AUSTRALIA ਦੀ ਸਾਰੀ ਟੀਮ ਦਾ, ਤੇ ਤੁਹਾਡੇ ਮਾਧਿਅਮ ਰਾਹੀਂ ਜੁੜੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੈਂਤੀਵੀਂ ਆਸਟ੍ਰੇਲੀਅਨ ਸਿੱਖ ਖੇਡਾਂ ਜਿਹੜੀਆਂ ਸਿਡਨੀ ਦੇ ਵਿੱਚ ਅੱਜ ਸਮਾਪਤ ਹੋਈਆਂ ਤੇ ਭਰਵਾਂ ਪੰਜਾਬੀਆਂ ਦਾ ਤੇ ਪੰਜਾਬੀਅਤ ਦਾ ਜਿਹੜਾ ਹਜੂਮ ਉਹ ਦੇਖਣ ਨੂੰ ਮਿਲਿਆ ਤੇ ਬੜਾ ਚੰਗਾ ਲੱਗ ਰਿਹਾ ਵੀ ਅਸੀਂ ਆਪਦੇ ਕੰਨੀਓਂ ਜਿੰਨੀ ਕੁ ਸੇਵਾ ਸੀ ਇੱਕ ਸਾਨੂੰ ਮਿਲੀ, ਅਸੀਂ ਉਹ ਪੂਰੀ ਕਰ ਚੱਲੇ ਹਾਂ।
ਜੀ ਅਮਨਵੀਰ, ਤੁਹਾਨੂੰ ਤੁਹਾਡੀ ਆਵਾਜ਼ ਦੇ ਵਿੱਚ ਇੱਕ ਬੜਾ ਜਾਦੂ ਜਿਹਾ ਹੈ ਜਿਹੜਾ ਦਰਸ਼ਕਾਂ ਨੂੰ ਕਮੈਂਟਰੀ ਦੇ ਜ਼ਰੀਏ ਖਿੱਚ ਲੈਂਦਾ। ਇਹੀ ਰੀਜ਼ਨ ਸੀ ਕਿ ਤੁਹਾਨੂੰ ਕ੍ਰਿਕਟ 'ਚ ਪਹਿਲਾਂ ਬਹੁਤ ਪਿਆਰ ਮਿਲਿਆ, ਹੁਣ ਕਬੱਡੀ ਗਰਾਊਂਡਾਂ ਦੇ ਵਿੱਚ ਵੀ ਅਮਨ ਰੰਧਾਵਾ ਦਾ ਨਾਮ ਇੱਕ ਰਿਸਪੈਕਟ ਦੇ ਵਜੋਂ ਲਿਆ ਜਾਂਦਾ ਐਜ਼ ਏ ਕਮੈਂਟੇਟਰ। ਇਹ ਗੇਮਾਂ ਨਿਊਜ਼ੀਲੈਂਡ ਦੇ ਵਿੱਚ ਜੜ ਜਿਹੜੀ ਸੌਰੀ ਆਸਟ੍ਰੇਲੀਆ ਦੇ ਵਿੱਚ ਜੜ ਲੱਗੀ ਉੱਨੀ ਸੌ ਅਠਾਸੀ ਦੇ ਵਿੱਚ, ਮੈਨੂੰ ਪਤਾ ਲੱਗਾ ਵੀ ਇਹ ਹੁਣ ਨਿਊਜ਼ੀਲੈਂਡ ਦੇ ਵਿੱਚ ਵੀ ਸ਼ੁਰੂ ਹੋ ਰਹੀਆਂ ਨੇ ਸਿੱਖ ਖੇਡਾਂ। ਸੋ ਮੈਨੂੰ ਲੱਗਦਾ ਇਹ ਬੂਟਾ ਹੌਲੀ ਹੌਲੀ ਸਾਰੇ ਮੁਲਕਾਂ ਦੇ ਵਿੱਚ ਵਧੇਗਾ। ਓਵਰਆਲ ਪੂਰੀਆਂ ਸਿੱਖ ਖੇਡਾਂ ਜਿਹੜੀਆਂ ਆਸਟ੍ਰੇਲੀਆ ਦੀਆਂ ਇਸ ਵਕਤ ਸਿਡਨੀ 'ਚ ਹੋਈਆਂ ਨੇ, ਇਹਨੂੰ ਪੂਰੀ ਪਿਕਚਰ ਨੂੰ ਜੇ ਦਰਸਾਉਣਾ ਹੋਵੇ ਕਿਵੇਂ ਦਰਸਾਉਂਦੇ ਹੋ?
ਪੂਰੀ ਪਿਕਚਰ ਤਾਂ ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀਆਂ ਆਸਟ੍ਰੇਲੀਆ ਦੀਆਂ ਸਿੱਖ ਖੇਡਾਂ ਹੁੰਦੀਆਂ, ਇਹ ਇਕੱਲੀਆਂ ਆਸਟ੍ਰੇਲੀਆ ਦੇ ਵਿੱਚ ਨਹੀਂ, ਮੇਰਾ ਖਿਆਲ ਆ ਵੀ ਆਲ ਵਰਲਡ ਇਹਨਾਂ ਨੂੰ ਜਿਹੜੀਆਂ ਪੂਰੇ ਵਰਲਡ ਦੀਆਂ ਨੰਬਰ ਇੱਕ ਸਿੱਖ ਖੇਡਾਂ ਲੈ ਕੇ ਚੱਲਦਾ। ਉਹ ਜਦੋਂ ਪੂਰੇ ਵਰਲਡ ਦੀ ਗੱਲ ਤਾਂ ਆ ਜਾਂਦੀ ਹੈ ਕਿਉਂਕਿ ਹਰ ਇੱਕ ਪੰਜਾਬੀ ਨੂੰ ਆਸਟ੍ਰੇਲੀਆ ਦੀਆਂ ਸਿੱਖ ਖੇਡਾਂ ਦਾ ਜਿਹੜਾ ਚਾਅ ਹੁੰਦਾ ਵਾ ਵੀ ਆਸਟ੍ਰੇਲੀਆ ਦੇ ਵਿੱਚ ਸਿੱਖ ਖੇਡਾਂ ਹੋਣਗੀਆਂ, ਉੱਥੇ ਵਧੀਆ ਪ੍ਰਬੰਧ ਹੋਣਗੇ। ਇੱਦਾਂ ਨਹੀਂ ਹੈਗਾ ਵੀ ਇਕੱਲੀ ਕਬੱਡੀ ਨੂੰ ਹੀ ਆ, ਜਿੱਥੇ ਆਪਣੀ ਕਮਿਊਨਿਟੀ ਦੇ ਜਾਂ ਹੋਰ ਕਮਿਊਨਿਟੀਆਂ ਦੇ ਬੱਚੇ ਆ ਅਲੱਗ-ਅਲੱਗ ਗੇਮਾਂ ਦੇ ਵਿੱਚ ਅੱਗੇ ਜਾਣਾ ਚਾਹੁੰਦੇ ਆ। ਜਿਵੇਂ ਕੱਲ੍ਹ ਮੈਂ ਰਿਕਾਰਡ ਚੈੱਕ ਕਰਦਾ ਪਿਆ ਸੀ ਵੀ ਸੱਤ ਹਜ਼ਾਰ ਜਿਹੜਾ ਪਲੇਅਰ ਆ ਉਹਨੇ ਪਾਰਟੀਸਪੇਟ ਕੀਤਾ। ਤੁਸੀਂ ਇਹ ਦੇਖ ਲਓ ਵੀ ਇੱਕ ਪੰਜਾਬੀਆਂ ਤੌਰ ਤੇ ਆਪਣੀਆਂ ਸਿੱਖ ਖੇਡਾਂ ਜਿਹੜੀਆਂ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰਦੀਆਂ, ਆਪਣੇ ਰਿਲੀਜ਼ਨ ਨੂੰ ਵੀ ਰਿਪਰੈਜ਼ੈਂਟ ਕਰਦੀਆਂ, ਉਹਦੇ ਵਿੱਚ ਇੰਨਾ ਭਰਵੇਂ ਪਲੇਅਰਾਂ ਦਾ ਆਉਣਾ ਆਪਣੀ ਕਮਿਊਨਿਟੀ ਦੇ ਲਈ ਬੜੇ ਮਾਣ ਵਾਲੀ ਗੱਲ ਆ। ਇਦਾਂ ਹੀ ਜਿੱਦਾਂ ਨਿਊਜ਼ੀਲੈਂਡ ਦੇ ਵਿੱਚ ਵੀ ਸਿੱਖ ਖੇਡਾਂ ਹੋਣੀਆਂ ਸਟਾਰਟ ਹੋਈਆਂ, ਉਹ ਉਹ ਜਿਹੜੀ ਪੂਰੀ ਮੈਨੇਜਮੈਂਟ ਆ, ਉਹ ਵੀ ਵਧੀਆ ਕਰਨ ਦੀ ਟਰਾਈ ਕਰ ਰਹੀ ਆ। ਤੇ ਵਧੀਆ ਪਿਛਲੇ ਤੋਂ ਪਿਛਲੇ ਸਾਲ ਤੋਂ ਲੈ ਕੇ ਉਦੋਂ ਪਿਛਲੇ ਸਾਲ ਤੋਂ ਕਰੀਏ, ਹਰ ਇੱਕ ਸਾਲ ਆ ਜਿਹੜਾ ਉਹ ਜਿਹੜੀਆਂ ਸਿੱਖ ਖੇਡਾਂ ਹੋਰ ਵੱਡੇ ਪੱਧਰ ਤੇ ਜਾ ਰਹੀਆਂ, ਉਹਨਾਂ ਲਈ ਵੀ ਆ। ਬਾਕੀ ਸੁਪਰੀਮ ਸਿੱਖ ਸੋਸਾਇਟੀ ਨਿਊਜ਼ੀਲੈਂਡ ਕਬੱਡੀ ਦਾ ਇੱਕ ਵਰਲਡ ਕੱਪ ਵੀ ਕਰਵਾਉਂਦੀ ਆ ਤੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ, ਜਿੱਥੇ ਟਾਕਾਨੀਨੀ ਦੇ ਵਿੱਚ ਮਾਂ ਖੇਡ ਕਬੱਡੀ ਦਾ ਜਿਹੜਾ ਪਹਿਲਾ ਸਟੇਡੀਅਮ ਆ, ਉਹ ਵੀ ਨਿਊਜ਼ੀਲੈਂਡ ਦੇ ਹਿੱਸੇ ਆਇਆ। ਇਹ ਵੀ ਮੈਨੂੰ ਲੱਗਦਾ ਨਿਊਜ਼ੀਲੈਂਡ ਵਾਸੀਆਂ ਦੇ ਲਈ ਬੜੇ ਮਾਣ ਵਾਲੀ ਗੱਲ ਆ। ਤੇ ਬਾਕੀ ਆਸਟ੍ਰੇਲੀਆ ਦੀਆਂ ਜਿਹੜੀਆਂ ਸਿੱਖ ਖੇਡਾਂ, ਮੈਂ ਤਾਂ ਇਹੀ ਕਹੂੰਗਾ ਵੀ ਇੰਨਾ ਵੱਡਾ ਪ੍ਰਬੰਧ, ਇੰਨਾ ਪੰਜਾਬੀਆਂ ਦਾ ਭਰਵਾਂ ਹੰਗਾਰਾ ਤੇ ਸਭ ਤੋਂ ਵੱਡੀ ਗੱਲ ਇਕਜੁੱਟ ਹੋ ਕੇ ਕਰਵਾਉਣੀ ਆ, ਕਿਉਂਕਿ ਵੱਖੋ ਵੱਖਰੀਆਂ ਫੈਡਰੇਸ਼ਨਾਂ ਕਬੱਡੀ ਲਈ ਕੰਮ ਕਰਦੀਆਂ, ਵੱਖੋ ਵੱਖਰੇ ਕਲੱਬ ਨੇ, ਪਰ ਜਿਹੜੀਆਂ ਸਿੱਖ ਖੇਡਾਂ ਇੱਥੇ ਹਰ ਇੱਕ ਚੀਜ਼ ਆ ਜਿਹੜੀ ਉਹ ਇੱਕ ਹੋ ਜਾਂਦੀ ਆ, ਬਰਾਬਰ ਹੋ ਜਾਂਦੀ ਆ ਤੇ ਯੂਨਿਟੀ ਸਭ ਤੋਂ ਵੱਡੀ ਆ, ਮੇਰਾ ਖਿਆਲ ਆ ਉਹ ਦੇਖਣ ਨੂੰ ਮਿਲਦੀ ਆ ਆਸਟ੍ਰੇਲੀਆ ਸਿੱਖ ਖੇਡਾਂ ਤੇ।
ਅਮਨ ਰੰਧਾਵਾ ਵੀਰ, ਇਸ ਵਾਰ ਆਸਟ੍ਰੇਲੀਆ ਨੇ ਇੱਕ ਨਵੀਂ ਪਿੜ ਪਾ ਦਿੱਤੀ, ਖਾਸ ਕਰਕੇ ਸਿਡਨੀ ਤੋਂ ਦੀ ਸ਼ੁਰੂਆਤ ਹੋ ਗਈ। ਬੱਚਿਆਂ ਦਾ ਇੰਟਰਸਟ ਜਿਹੜਾ ਕਬੱਡੀ ਦੇ ਨਾਲ ਬਣਾ ਦਿੱਤਾ, ਬੱਚਿਆਂ ਦੀਆਂ ਟੀਮਾਂ ਅੰਡਰ ਪੰਦਰਾਂ, ਉੱਨੀ, ਔਰ ਉਹ ਉਤਸ਼ਾਹ ਆਡੀਅੰਸ ਦੇ ਵਿੱਚ ਵੀ ਤੇ ਬੱਚਿਆਂ ਦੇ ਵਿੱਚ ਇੱਕ ਵੱਖਰੀ ਚੀਜ਼ ਸੀ। ਹੌਲੀ ਹੌਲੀ ਮੈਨੂੰ ਲੱਗਦਾ ਕਿ ਇਹ ਰੁਝਾਨ ਬੱਚਿਆਂ ਦਾ ਬਾਕੀ ਸ਼ਹਿਰਾਂ 'ਚ, ਬਾਕੀ ਦੇਸ਼ਾਂ 'ਚ ਵੀ ਵਧੇਗਾ। ਬੱਚਿਆਂ ਦੀਆਂ ਗੇਮਾਂ ਨੂੰ ਲੈ ਕੇ ਤੁਸੀਂ ਕਿੱਦਾਂ ਦੇਖਦੇ ਹੋ ਬੱਚਿਆਂ ਦੇ ਇਸ ਉਤਸ਼ਾਹ ਨੂੰ, ਜਿਹੜੀਆਂ ਨਵੀਂ ਪਿੜ ਜਿਹੜੀ ਪਈ ਹੈ?
ਮੈਂ ਭਾਜੀ ਤੁਹਾਨੂੰ ਵੀ ਸੀਰੀਅਸ ਇਹ ਗੱਲ ਨੂੰ ਲਵਾਂ ਤਾਂ ਮੈਂ ਨਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤਾਂ ਪਿੰਡਾਂ ਦੇ ਵਿੱਚ ਜੋ ਟੂਰਨਾਮੈਂਟ ਹੁੰਦੇ ਸੀ ਨਾ, ਉਹ ਟੂਰਨਾਮੈਂਟ ਜਦੋਂ ਕਰਵਾਉਂਦੇ ਸੀ ਤਾਂ ਇਦਾਂ ਸੋਚਦੇ ਹੁੰਦੇ ਸੀ ਵੀ ਯਾਰ ਪਿੰਡ ਦੇ ਮੁੰਡੇ ਨਸ਼ਿਆਂ ਤੋਂ ਦੂਰ ਰਹਿਣ, ਉਹ ਗਰਾਊਂਡ ਨਾਲ ਜੁੜਨ, ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਗਰਾਊਂਡ ਨਾਲ ਜੁੜੇ। ਪਰ ਜਦੋਂ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਆ ਜਾਂਦੇ ਆ, ਬਾਹਰਲੇ ਪਲੇਅਰ, ਵੱਡੇ ਪਲੇਅਰ ਪੰਜਾਬ ਤੋਂ, ਇੰਡੀਆ ਤੋਂ ਜਾਂ ਹੋਰ ਕਈ ਮੁਲਕਾਂ ਤੋਂ ਜਿਹੜੇ ਖੇਡਣ ਦੇ ਲਈ ਆਉਂਦੇ ਆ, ਉਹਨਾਂ ਦੇ ਨਾਲ ਬੱਚਿਆਂ ਦੇ ਵਿੱਚ ਉਤਸ਼ਾਹ ਹੁੰਦਾ ਕਿ ਹਾਂ ਯਾਰ ਆਪਾਂ ਖੇਡੀਏ, ਆਪਾਂ ਉਹਨਾਂ ਦੇ ਵਿੱਚ ਆਈਏ ਜਾਂ ਆਪਾਂ ਗਰਾਊਂਡ ਦੇ ਵਿੱਚ ਜਾਈਏ ਜਾਂ ਆਪਣੇ ਵੱਡੇ ਪਲੇਅਰਾਂ ਦੇ ਨਾਲ ਮਿਲੀਏ ਕਰੀਏ, ਜੋ ਵੀ ਹੁੰਦਾ ਵਾ ਉਹਦੇ ਨਾਲ ਕੀ ਹੁੰਦਾ। ਪਰ ਜਦੋਂ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਖੇਡਾਂ ਹੁੰਦੀਆਂ ਸੀ ਤਾਂ ਉਦੋਂ ਬੱਚਿਆਂ ਨੂੰ ਇੰਨਾ ਭਰਵਾਂ ਹੰਗਾਰਾ ਜਾਂ ਪਾਰਟੀਸਪੇਟ ਕਰਨ ਦੇ ਲਈ ਉਹਨਾਂ ਟਾਈਮ ਨਹੀਂ ਮਿਲਦਾ ਸੀ। ਤੇ ਮੈਂ ਸਪੈਸ਼ਲੀ ਤੌਰ ਤੇ ਰਿਵਰ ਐਂਡ ਕਲੱਬ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਲੰਮੇ ਸਮੇਂ ਤੋਂ ਬੱਚਿਆਂ ਨੂੰ ਮਿਹਨਤ ਕਰਵਾ ਰਹੇ ਆ। ਜਦੋਂ ਮੈਂ ਲਾਸਟ ਟਾਈਮ ਆਸਟ੍ਰੇਲੀਆ ਆਇਆ ਤਾਂ ਉਦੋਂ ਜੈਤੋ ਵਾਲਾ ਭਾਊ ਜਿਹੜਾ ਸੀਨੀਅਰ ਕਬੱਡੀ ਖਿਡਾਰੀ ਆ, ਉਹ ਆਇਆ ਹੋਇਆ ਸੀ ਤੇ ਉਹਨੇ ਉਹ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੱਤੀ ਤੇ ਮੈਨੂੰ ਲੱਗਦਾ ਜਿਹੜੀ ਵੱਡੇ ਮਾਣ ਵਾਲੀ ਗੱਲ ਹੋ ਜਾਂਦੀ ਆ। ਤੇ ਜਦੋਂ ਆਪਾਂ ਬੱਚਿਆਂ ਨੂੰ ਟ੍ਰੇਨਿੰਗ ਕਿਸੇ ਇਹੋ ਜਿਹੇ ਪਲੇਅਰ ਤੋਂ ਦਵਾਉਂਦੇ ਆ ਜਾਂ ਉਹਨਾਂ ਬੱਚਿਆਂ ਨੂੰ ਐਡੇ ਵੱਡੇ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰਾਉਂਦੇ ਆ, ਉਹਨਾਂ ਤੋਂ ਮੈਨੂੰ ਲੱਗਦਾ ਹੋਰ ਨਵੇਂ ਬੱਚੇ ਉਤਸ਼ਾਹਿਤ ਹੋ ਕੇ ਜਿਹੜਾ ਕਬੱਡੀ ਦੇ ਵਿੱਚ ਆਉਂਦੇ ਆ। ਤੇ ਮੇਰੀ ਪਰਸਨਲੀ ਤੌਰ ਤੇ ਵੀ ਗੁਜ਼ਾਰਿਸ਼ ਇਹੀ ਆ ਵੀ ਜਿਹੜੇ ਵੱਡੇ ਇਵੈਂਟ ਜਿਹੜੇ ਵੀ ਮਰਜ਼ੀ ਮੁਲਕ ਦੇ ਵਿੱਚ ਹੁੰਦੇ ਆ, ਈਵਨ ਪੰਜਾਬ ਦੇ ਵਿੱਚ ਵੀ ਹੁੰਦੇ ਆ, ਚਾਹੇ ਉੱਥੇ ਪਿੰਡ ਦੇ ਬੱਚੇ ਹੋਣ, ਇੱਥੇ ਚਾਹੇ ਸਾਰੀਆਂ ਸਾਰੀਆਂ ਸਟੇਟਾਂ ਦੇ ਬੱਚੇ ਹੋਣ, ਪਰ ਜਿੱਥੇ ਵੀ ਹੁੰਦਾ ਉੱਥੇ ਬੱਚਿਆਂ ਨੂੰ ਮੌਕਾ ਮਿਲਣਾ ਤੇ ਭਰਵਾਂ ਹੰਗਾਰਾ ਮਿਲਣਾ। ਮੈਂ ਤਾਂ ਇਹ ਵੀ ਸੋਚਦਾ ਵੀ ਉਹਨਾਂ ਲਈ ਕੁਛ ਨਾ ਕੁਛ ਚਾਹੇ ਇਨਾਮ ਵੀ ਹੋਵੇ ਜਾਂ ਜੋ ਬੱਚੇ ਜਿਹੜੇ ਮਾਂ ਖੇਡ ਕਬੱਡੀ ਨਾਲ, ਜਿਹੜੀ ਪੰਜਾਬੀਆਂ ਦੀ ਮਾਂ ਖੇਡ ਆ, ਉਹਦੇ ਨਾਲ ਜੁੜ ਸਕਣ।
ਅਮਨ ਵੀਰ, ਇੱਕ ਬੜਾ ਕੰਸਰਨ ਕਬੱਡੀ ਨੂੰ ਲੈ ਕੇ ਜਤਾਇਆ ਜਾਂਦਾ ਸੀ, ਖਾਸ ਕਰਕੇ ਸਟੀਰੋਇਡ ਨੂੰ ਲੈ ਕੇ ਕਿ ਡਰੱਗ ਯੂਜ਼ ਹੁੰਦੀ ਆ, ਸਟੀਰੋਇਡ ਯੂਜ਼ ਹੁੰਦੇ ਆ। ਕਈ ਪਲੇਅਰ ਪਿੰਕੇ ਜਰਗ ਵਰਗੇ, I think ਉਹਨਾਂ ਦੇ ਬਿਆਨ ਵੀ ਇਹ ਹੈ ਕਿ ਮੈਂ ਕਬੱਡੀ ਲੀਵ ਇਸ ਕਰਕੇ ਕਰਤੀ ਕਿ ਮੈਂ ਨੈਚੁਰਲ ਖੇਡਣਾ ਪਸੰਦ ਕਰਦਾ, ਪਰ ਮੇਰੇ ਸਾਹਮਣੇ ਇੱਕ ਉਹ ਪਲੇਅਰ ਆ ਜੇ ਜਿਹਨੇ ਸਟੀਰੋਇਡ ਲਏ ਹੋਏ ਆ, ਮੈਂ ਉਹਦਾ ਮੁਕਾਬਲਾ ਨਹੀਂ ਕਰ ਪਾਵਾਂਗਾ। ਜਦੋਂ ਬੱਚੇ ਕਬੱਡੀ ਦੇ ਨਾਲ ਜੰਪ ਕਰਦੇ ਆ, ਬੱਚੇ ਆਉਂਦੇ ਆ, ਕੀ ਇਹ ਜਿਹੜਾ ਡਰ ਆ ਬੱਚਿਆਂ ਦੇ ਮਾਪਿਓ ਦੇ ਵਿੱਚ ਪਹਿਲਾਂ ਤੋਂ ਸੀ ਕਿ ਜੇ ਸਾਡਾ ਬੱਚਾ ਅਸੀਂ ਕਬੱਡੀ 'ਚ ਪਾਤਾ ਤਾਂ ਕਿਤੇ ਸਟੀਰੋਇਡ ਜਾਂ ਨਸ਼ਿਆਂ 'ਚ ਨਾ ਪੈ ਜੇ, ਇਹਨੂੰ ਲੈ ਕੇ ਕਿੰਨੇ ਕੁ ਚਿੰਤਤ ਹੋਣਾ ਬਣਦਾ ਜਾਂ ਇਹ ਕਿੰਨੇ ਕੁ ਚਿੰਤਾ ਦਾ ਵਿਸ਼ਾ ਹੈ?
ਇਹ ਵੈਸੇ ਜਿਹੜਾ ਡਰੱਗ ਦਾ ਵਿਸ਼ਾ ਆ ਜਾਂਦਾ ਨਾ, ਇਹ ਮੇਰਾ ਖਿਆਲ ਆ ਵੀ ਵੱਡੇ ਸੀਨੀਅਰ ਜਾਂ ਵੱਡੇ ਪੱਧਰ ਤੇ ਵੀ ਚੀਜ਼ਾਂ ਡਿਸਕਸ ਹੋਈਆਂ। ਪਰ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਨਵੇਂ ਬੱਚੇ ਕਬੱਡੀ ਦੇ ਵਿੱਚ ਆਉਂਦੇ ਆ ਜਾਂ ਪਿੰਕੇ ਜਰਗ ਦੀਆਂ ਸਟੇਟਮੈਂਟਾਂ ਨੇ, ਮੈਨੂੰ ਜੋ ਲੱਗਦਾ ਵਾ, ਦੇਖੋ ਇੱਧਰ ਬਹੁਤ ਪੰਜਾਬ ਦੇ ਵਿੱਚ ਤੁਸੀਂ ਗੇੜਾ ਕੱਢੋਗੇ, ਸਾਰੇ ਕਬੱਡੀ ਨਹੀਂ ਖੇਡਦੇ, ਪਰ ਮੋੜਾਂ ਤੇ ਹਰ ਇੱਕ ਤੁਹਾਨੂੰ ਨਸ਼ੇ ਵਾਲਾ ਬੱਚਾ ਮਿਲ ਜੂਗਾ।
ਜੀ
ਪਰ ਮੈਂ ਉਹਨਾਂ ਲੋਕਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਵੀ ਪਲੀਜ਼ ਤੁਸੀਂ ਕਬੱਡੀ ਨੂੰ ਬਦਨਾਮ ਨਾ ਕਰੋ। ਕਬੱਡੀ ਦੇ ਵਿੱਚ ਜੇ ਸਟੀਰੋਇਡ ਵੈਸੇ ਤਾਂ ਹਰ ਇੱਕ ਗੇਮ ਦੇ ਵਿੱਚ ਆ, ਪਰ ਮੈਂ ਤੁਹਾਨੂੰ ਪਰਸਨਲੀ ਤੌਰ ਤੇ ਦੇਖਾਂ ਵੀ ਮੈਂ ਇੰਨਾ ਪਲੇਅਰਾਂ ਦੇ ਨਾਲ ਕੋਈ ਮੇਰੀ ਇੰਨੀ ਮਿਲ ਵਰਤਨ ਨਹੀਂ ਹੈਗਾ ਵੀ ਮੈਂ ਪਰਸਨਲੀ ਉਹਨਾਂ ਨਾਲ ਜਾ ਕੇ ਬੈਠਾ।
ਜੀ
ਜਿਹੜੀ ਚੀਜ਼ ਮੈਂ ਦੇਖੀ ਨਹੀਂ ਅੱਜ ਤੱਕ, ਮੈਂ ਉਹ ਚੀਜ਼ ਦੀ ਬਿਆਨਬਾਜ਼ੀ ਨਹੀਂ ਕਰ ਸਕਦਾ। ਚਾਹੇ ਮੈਂ ਗਰਾਊਂਡ 'ਚ ਖੜਾ, ਇੱਥੋਂ ਮੈਂ ਰੋਜੀ ਖਾਨਾ, ਜੋ ਵੀ ਆ, ਵੀ ਜਦੋਂ ਆਪਾਂ ਪਰਸਨਲੀ ਤੌਰ ਤੇ ਵਰਤਦੇ ਨਹੀਂ। ਪਰ ਜੋ ਅਫਵਾਹਾਂ ਫੈਲਦੀਆਂ ਜਾਂ ਮੈਂ ਇਹ ਨਹੀਂ ਕਹਿੰਦਾ ਵੀ ਦੇਖੋ ਇੱਧਰ ਜੇ ਕਿਤੋਂ ਉਹਦੀ ਹੱਥ ਕਹਿੰਦੇ ਹੁੰਦੇ ਆ ਵੀ ਅੱਗ ਲੱਗੀ ਆ ਤੇ ਫੇਰ ਹੀ ਧੂੰਆਂ ਉੱਡਦਾ, ਪਰ ਮੈਂ ਇਹ ਕਹਿੰਦਾ ਜਿਹੜੀਆਂ ਤੁਸੀਂ ਸਿੱਧੀਆਂ ਕਬੱਡੀ ਨਾਲ ਜੋੜ ਕੇ ਸਟੇਟਮੈਂਟਾਂ ਹੀ ਦੇ ਦਿੰਦੇ ਹੋ, ਉਹਨਾਂ ਸੁਲਤਾਨ ਖੇਡਿਆ, ਅੰਬਾ ਖੇਡਿਆ, ਖੁਸ਼ੀ ਵਰਗਿਆਂ ਨੂੰ ਵੀਹ ਵੀਹ ਇੱਕੀ ਇੱਕੀ ਸਾਲ ਹੋ ਗਏ ਆ, ਪਾਲਾ ਜਲਾਲਪੁਰੀਆ ਖੇਡੀ ਜਾਂਦਾ, ਸਟੀਰੋਇਡ ਨਾਲ ਨਹੀਂ ਭਾਜੀ ਖੇਡਿਆ ਜਾਂਦਾ।
ਜੀ
ਤੁਸੀਂ ਉਹਨਾਂ ਦੀ ਮਿਹਨਤ ਨੂੰ ਤੁਸੀਂ ਉਹਨਾਂ ਦੀ ਮਿਹਨਤ ਨੂੰ ਪਿੱਛੇ ਛੱਡ ਰਹੇ ਹੋ।
ਨਹੀਂ ਖੇਡਿਆ
ਤੁਸੀਂ ਜਿਹੜੇ ਪਲੇਅਰ ਜਿਹੜੇ ਪਲੇਅਰਾਂ ਨੇ ਮਿਹਨਤ ਕਰਕੇ ਆਪਣੇ ਮਾਪਿਆਂ ਦਾ ਨਾਮ, ਤੁਸੀਂ ਉਹ ਕਹਿੰਦੇ ਹੁੰਦੇ ਵੀ ਰੋੜਾਂ ਦੀ ਕਬੱਡੀ ਅੱਜ ਕਰੋੜਾਂ ਦੀ ਆ, ਉਹ ਕਿਹਦੇ ਕਰਕੇ?
ਜੀ,
ਉਹ ਅੱਜ ਸੁਲਤਾਨ ਦੇ ਫਾਦਰ ਸਾਹਿਬ ਆਏ ਪ੍ਰੀਤਮ ਭਲਵਾਨ, ਉਹਨਾਂ ਨੇ ਦੇਖੋ ਵੀ ਉਹਨਾਂ ਨੇ ਕਬੱਡੀ ਖੇਡੀ ਰੋੜਾਂ ਦੀ, ਅੱਜ ਪੁੱਤ ਕਰੋੜਾਂ ਦੀ ਖੇਡ ਰਿਹਾ।
ਖਿਡਾਰੀ ਜੀ।
ਜੇ ਹੁਣ ਤੁਸੀਂ ਮੰਨ ਲਓ ਜੇ ਇਹ 'ਚ ਸਟੀਰੋਇਡ ਹੁੰਦਾ, ਨਸ਼ੇ ਪੱਤੇ ਹੁੰਦੇ ਜਾਂ ਕੁਝ ਵੀ ਹੁੰਦਾ, ਤੇ ਤੁਹਾਨੂੰ ਲੱਗਦਾ ਵੀ ਪ੍ਰੀਤਮ ਭਲਵਾਨ ਆਪਦੇ ਪੁੱਤ ਨੂੰ ਫਿਰ ਸੁਲਤਾਨ ਨੂੰ ਐਡਾ ਵੱਡਾ ਮੱਲ ਬਣਾ ਦਿੰਦਾ? ਤਾਂ ਮੈਨੂੰ ਇਹ ਲੱਗਦਾ ਵਾ ਵੀ ਜੇ ਤੁਹਾਨੂੰ ਕੋਈ ਲੱਗਦਾ ਜਿਹੜੀ ਵੀ ਚੀਜ਼ ਤੇ ਉੱਥੇ ਸੀਨੀਅਰ ਫੈਡਰੇਸ਼ਨਾਂ ਹੈਗੀਆਂ, ਸੀਨੀਅਰ ਬੰਦੇ ਹੈਗੇ ਆ, ਉਹ ਮੇਰਾ ਖਿਆਲ ਆ ਓਨੇ ਕੁ ਕਦਮ ਆ ਜਿਹੜੇ ਉਹ ਲੈ ਰਹੇ ਆ। ਤੇ ਆਪਾਂ ਇਹੀ ਆਸ ਕਰਦੇ ਆ ਲੋਕਾਂ ਤੋਂ ਵੀ ਆਪਾਂ ਵਾਧੂ ਜਿਹੜੀ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਆ ਉਹ ਇਦਾਂ ਦੀ ਨਾ ਕਰੇ। ਬਾਕੀ ਪਿੰਕਾ ਜਰਗ, ਜਿਹਨੂੰ ਜਿਹਦੇ ਫਾਦਰ ਸਾਹਿਬ ਨੇ ਕਬੱਡੀ ਖੇਡੀ ਆ, ਜਿਹਨੇ ਖੁਦ ਕਬੱਡੀ ਖੇਡੀ ਆ, ਮੈਂ ਪਰਸਨਲੀ ਤੌਰ ਤੇ ਇਦਾਂ ਦਾ ਬਿਆਨ ਆ ਜਿਹੜਾ ਉਹ ਤੋਂ ਮਤਲਬ ਕਿ ਅਸੈਪਟ ਨਹੀਂ ਕਰਦਾ ਜਾਂ ਮੈਂ ਉਮੀਦ ਨਹੀਂ ਕਰਦਾ ਵੀ ਕੋਈ ਇਦਾਂ ਦਾ ਬਿਆਨ ਦੇ ਜੋ। ਪਰ ਕਈ ਵਾਰ ਇਦਾਂ ਹੁੰਦੇ ਆ ਵੀ ਆਪਾਂ ਜਜ਼ਬਾਤੀ ਹੋਏ ਹੁੰਨੇ ਆ, ਕਈ ਵਾਰ ਆਪਾਂ ਹੋਰ ਤਰ੍ਹਾਂ ਗੱਲ ਨੂੰ ਪੇਸ਼ ਕਰਨਾ ਹੁੰਦਾ ਤੇ ਆਪਣੇ ਤੋਂ ਉਦਾਂ ਨਹੀਂ ਹੁੰਦੀ, ਤਾਂ ਉਹ ਇੱਕ ਕਹਿੰਦੇ ਹੁੰਦੇ ਆ ਮੁੱਦੇ ਦਾ ਵਿਸ਼ਾ ਬਣ ਜਾਂਦਾ। ਪਰ ਪਿੰਕਾ ਜਰਗ ਵੀ ਆਪਣੀ ਬਹੁਤ ਵਧੀਆ ਕਰ ਰਿਹਾ, ਸਾਨੂੰ ਉਹ ਭਰਾ ਤੇ ਵੀ ਮਾਣ ਆ ਤੇ ਇਦਾਂ ਹੀ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ।
ਮੈਨੂੰ ਮੈਨੂੰ ਲੱਗਦਾ ਅਮਨਵੀਰ, ਇੱਥੇ ਚਿੰਤਾ ਅਸਲ 'ਚ ਕੀ ਗਹਿਰਾਈ ਜਾਂਦੀ ਹੈ ਜਦੋਂ ਕਬੱਡੀ ਤੋਂ ਪਹਿਲਾਂ ਇੱਕ ਰੈਂਡਮ ਡੋਪ ਟੈਸਟ ਦੀ ਗੱਲ ਕੀਤੀ ਜਾਂਦੀ ਆ, ਬਹੁਤੇ ਪਲੇਅਰ ਉਹਦੇ ਤੇ ਇਤਰਾਜ਼ ਕਰਦੇ ਆ। ਉਹਦਾ ਇਤਰਾਜ਼ ਇਹ ਨਹੀਂ ਹੁੰਦਾ ਕਿ ਉਹਨਾਂ ਨੇ ਸਟੀਰੋਇਡ ਲਿਆ ਹੁੰਦਾ, ਉਹਨਾਂ ਦਾ ਵੀ ਆਪਣੀ ਜਗ੍ਹਾ ਤੇ ਕਹਿਣਾ ਸਹੀ ਹੁੰਦਾ ਵੀ ਬਹੁਤ ਸਾਰੀਆਂ ਐਸੀਆਂ ਦਵਾਈਆਂ ਕਿਤੇ ਸੱਟ ਲੱਗਣ ਤੋਂ, ਫੇਟ ਲੱਗਣ ਤੋਂ ਸਾਨੂੰ ਖਾਣੀਆਂ ਪੈਂਦੀਆਂ ਜਾਂ ਲਈ ਹੁੰਦੀ ਆ, ਕਈ ਵਾਰੀ ਉਹ ਡੋਪ ਟੈਸਟ ਵਿੱਚ ਆ ਜਾਂਦੀ ਆ, ਸਾਡਾ ਕੈਰੀਅਰ ਦਾਅ ਤੇ ਲੱਗ ਜਾਂਦਾ। ਇਸ ਕਰਕੇ ਉਹ ਡੋਪ ਟੈਸਟ ਤੋਂ ਨਾ ਕਰ ਦਿੰਦੇ ਆ ਤੇ ਉਹ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹਨੇ ਡੋਪ ਟੈਸਟ ਤੋਂ ਨਾ ਕੀਤੀ ਆ ਤੇ ਇਹ ਸਟੀਰੋਇਡ ਹੋਊਗਾ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਵੀ ਰੀਜ਼ਨ ਮੰਨਦੇ ਹੋ?
ਹਾਂਜੀ ਭਾਜੀ, ਹੋ ਸਕਦਾ। ਦੇਖੋ ਜੀ, ਆਹ ਤਾਂ ਆਪਣਾ ਕੰਮ ਆ ਕਮੈਂਟਰੀ ਦਾ, ਤੁਹਾਨੂੰ ਮੈਂ ਵਧੀਆ ਹੀ ਪੰਜਾਬੀ 'ਚ ਗੱਲ ਕਲੀਅਰ ਕਰਦੇ ਆ। ਹੁਣ ਫੈਡਰੇਸ਼ਨਾਂ ਨੇ ਪਲੇਅਰ ਸੱਦਣੇ ਆ, ਡੋਪ ਟੈਸਟ ਕਰਨੇ ਆ, ਜੋ ਵੀ ਚੀਜ਼ਾਂ ਹੁੰਦੀਆਂ ਉਹ ਪਲੇਅਰਾਂ ਤੇ ਮੈਨੇਜਮੈਂਟ ਦੇ ਵਿੱਚ ਹੀ ਰਹਿੰਦਾ। ਜੋ ਚੀਜ਼ ਸਾਡੇ ਕੋਲੇ ਬੋਲਣ ਦੇ ਲਈ ਆਉਂਦੀ ਆ, ਹੁਣ ਦੇਖੋ ਇੱਧਰ, ਤੁਸੀਂ ਡੋਪ ਟੈਸਟ ਕਰਨ ਨਹੀਂ ਗਏ, ਤੁਸੀਂ ਡੋਪ ਟੈਸਟ ਕਰਾਇਆ ਨਹੀਂ, ਤੁਹਾਡੀ ਉਹ ਤੇ ਜ਼ਿੰਮੇਵਾਰੀ ਨਹੀਂ। ਜੇ ਤੁਸੀਂ ਆ ਕੇ ਮੈਨੂੰ ਕਹੋਗੇ ਵੀ ਯਾਰ ਫਲਾਨਾ ਪਲੇਅਰ ਡੋਪ ਟੈਸਟ 'ਚ ਆ ਗਿਆ, ਤੇ ਮੈਂ ਜੇ ਉਹਨੂੰ ਜਾ ਕੇ ਲੋਕਾਂ 'ਚ ਪੇਸ਼ ਕਰ ਦੂੰਗਾ ਬਿਨਾਂ ਉਹ ਚੀਜ਼ ਨੂੰ ਜਸਟੀਫਾਈ ਕੀਤੇ ਆ, ਤਾਂ ਉਹ ਪਲੇਅਰ ਦਾ ਦਾ ਜਿਹੜਾ ਸੀਜ਼ਨ ਆ ਜਾਂ ਮੰਨ ਲਓ ਉਹਦੀ ਇਮੇਜ ਆ, ਇੱਕ ਸੈਲਫ ਜਿਹੜੀ ਇਮੇਜ ਹੁੰਦੀ ਆ, ਉਹ ਖਤਰੇ ਦੇ ਵਿੱਚ ਆ ਜਾਂਦੀ ਆ।
ਜੀ, ਜਸਟੀਫਾਈ ਕੀਤੇ ਜੀ।
ਤੇ ਮੈਂ ਪਰਸਨਲੀ ਤੌਰ ਤੇ ਕਦੇ ਵੀ ਇਹ ਚੀਜ਼ ਨੂੰ ਆਪ ਦੇ ਉੱਤੇ ਲਿਆ ਨਹੀਂ ਕਿ ਹਾਂ ਮੈਂ ਕੁਝ ਇਦਾਂ ਦੀ ਕੋਈ ਅਨਾਉਂਸਮੈਂਟ ਕਰਾਂ ਜਿਹੜੀ ਚੀਜ਼ ਨਾਲ ਕਿਸੇ ਪਲੇਅਰ ਦਾ ਕੈਰੀਅਰ, ਜਾਂ ਇਹ ਇਕੱਲੇ ਪਲੇਅਰ ਨਹੀਂ ਹੁੰਦੇ ਭਾਜੀ, ਉਹਨਾਂ ਦੇ ਫੈਮਲੀਜ਼, ਮਾਂ-ਬਾਪ ਲਾਈਵ ਸੁਣਦੇ ਆ, ਬੈਠਦੇ ਦੇਖਦੇ ਆ, ਤਾਂ ਹਰ ਇੱਕ ਚੀਜ਼ ਨੂੰ ਕਲੀਅਰ ਕਰਨਾ ਪਹਿਲਾਂ ਬਹੁਤ ਜ਼ਰੂਰੀ ਆ।
ਬਿਲਕੁਲ ਬਿਲਕੁਲ
ਤੇ ਜੇਕਰ ਮੈਨੇਜਮੈਂਟ ਆਪਣੇ ਕੋਲੇ ਆਉਂਦੀ ਆ ਵੀ ਆਪਾਂ ਚੀਜ਼ਾਂ ਕਰਨੀਆਂ, ਜਿੱਦਾਂ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ ਪਿੱਛੇ ਜੇ ਡੋਪ ਟੈਸਟ ਕੀਤੇ, ਉਦੋਂ ਇੱਕ ਪਲੇਅਰ ਮੇਰਾ ਖਿਆਲ ਆ ਡੋਪ ਟੈਸਟ ਦੇ ਵਿੱਚ ਆਇਆ ਸੀ, ਮੈਂ ਐਗਜ਼ੈਕਟਲੀ ਉਹਦਾ ਹੁਣ ਨਾਮ ਨਹੀਂ ਯਾਦ ਆ ਰਿਹਾ, ਜਦੋਂ ਪਹਿਲੀ ਵਾਰ ਜਿਹੜੇ ਪਲੇਅਰ ਆਉਂਦੇ ਆ। ਪਰ ਤੁਸੀਂ ਉਹ ਜਦੋਂ ਰਿਪੋਰਟ ਆਈ ਤਾਂ ਉਹ ਵੀ ਇਦਾਂ ਦਾ ਕੋਈ ਉਹ ਨਹੀਂ ਸੀਗਾ ਵੀ ਜਿੱਦਾਂ ਕੋਈ ਕੋਈ ਵੱਡਾ ਸਟੀਰੋਇਡ ਲਾਇਆ ਸੀ, ਉਹ ਜਸਟ ਇੱਕ ਪੇਨ ਕਿਲਰ ਆਈ ਸੀ। ਪਰ ਉਹ ਜਿਹੜਾ ਕਿਹੜਾ ਸਾਲਟ ਲਿਆ ਹੋਇਆ ਉਹਨੂੰ ਆਇਡੈਂਟੀਫਿਕੇਸ਼ਨ ਕਰਨ ਦੇ ਲਈ ਭੇਜਿਆ ਗਿਆ ਸੀ।
ਭੇਜਿਆ ਗਿਆ
ਪਰ ਉਹ ਫੈਡਰੇਸ਼ਨ ਨੇ ਆ ਕੇ ਮੈਨੂੰ ਖੁਦ ਕਿਹਾ ਵੀ ਇਹ ਅਨਾਉਂਸਮੈਂਟ ਕਰ ਦਿਓ ਵੀ ਇੱਕ ਪਲੇਅਰ ਆ ਜਿਹੜਾ ਉਹ ਪੋਜ਼ਿਟਿਵ ਪਾਇਆ ਗਿਆ ਤੇ ਰਿਜ਼ਲਟ ਜਿਹੜਾ ਆ ਜਾਣਾ। ਉਹ ਹਾਫ ਸਮੇਂ ਤੋਂ ਮੇਰਾ ਖਿਆਲ ਆ ਪਹਿਲਾਂ ਹੀ ਉਹਦਾ ਰਿਜ਼ਲਟ ਆ ਗਿਆ ਸੀਗਾ ਵੀ ਇਦਾਂ ਕਰਕੇ ਵੀ ਉਹ ਜਿਹੜਾ ਪੇਨ ਕਿਲਰ ਸੀਗਾ ਜਿਹੜਾ ਉਹ ਸਾਲਟ ਜਿਹੜਾ ਪਾਇਆ ਗਿਆ ਤੇ ਉਹ ਪਲੇਅਰ ਵਾਪਸ ਜਿਹੜਾ ਗਰਾਊਂਡ ਦੇ ਵਿੱਚ ਆ ਗਿਆ ਸੀਗਾ। ਤੇ ਇਦਾਂ ਦੀਆਂ ਜਿਹੜੀਆਂ ਫੈਡਰੇਸ਼ਨਾਂ ਨੇ, ਕਬੱਡੀ ਦੇ ਪਲੇਅਰ ਆ ਜਾਂ ਮੈਨੇਜਮੈਂਟ ਆ, ਜਿਹੜੇ ਪ੍ਰਮੋਟਰਸ ਆ, ਉਹ ਇਦਾਂ ਦੀਆਂ ਚੀਜ਼ਾਂ ਕਰਦੇ ਨੇ ਕਿ ਹਾਂ ਆਪਾਂ ਜਿਹੜੀ ਕਬੱਡੀ ਦੇ ਉੱਤੇ ਇੱਕ ਜਿਵੇਂ ਧੱਬਾ ਲੱਗਿਆ ਵਾ ਜਾਂ ਧੱਬਾ ਲਾ ਰਹੇ ਨੇ, ਆਪਾਂ ਉਹ ਚੀਜ਼ ਨੂੰ ਰੋਕ ਸਕੀਏ ਜਿੰਨਾ ਕੁ ਆਪਣੇ ਤੋਂ ਸਕਾ ਉਹ ਕਰ ਰਹੇ ਨੇ। ਤੇ ਸਾਨੂੰ ਉਹਨਾਂ ਤੇ ਮਾਣ ਵੀ ਆ ਵੀ ਇੱਕ ਦਿਨ ਕਬੱਡੀ ਅੱਜ ਵੀ ਸਾਫ਼ ਸੁਥਰੀ ਆ ਸਾਡੇ ਲਈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਲਈ ਸਾਫ਼ ਸੁਥਰੀ ਹੋ ਜਾਵੇ ਜਲਦੀ ਦੇ ਨਾਲ, ਇਹ ਅਸੀਂ ਆਸ ਉਮੀਦ ਕਰਦੇ ਹਾਂ।
ਜੀ, ਬਿਲਕੁਲ ਬਿਲਕੁਲ। ਅ- ਅਮਨਵੀਰ, ਕਮੈਂਟਰੀ ਤੁਸੀਂ ਕ੍ਰਿਕਟ ਦੀ ਵੀ ਕੀਤੀ ਹੋਈ ਹੈ, ਉਹ ਬੜੀ ਠਰਮੇ ਵਾਲੀ ਹੁੰਦੀ ਹੈ, ਇੱਕ ਲਹਿ ਦੇ ਵਿੱਚ ਵਿੱਚੋਂ ਵਿੱਚੋਂ ਕਿਤੇ ਛੇ ਵੱਜ ਗਿਆ, ਚਾਰ ਵੱਜ ਗਿਆ, ਜੋਸ਼ ਹੁੰਦਾ। ਅ, ਜਿਹੜੀ ਕਬੱਡੀ ਦੀ ਕਮੈਂਟਰੀ ਆ ਉਹ ਲਗਾਤਾਰ ਇੱਕੋ ਰੋਹ ਦੇ ਵਿੱਚ ਜੋਸ਼ ਜੋਸ਼ੀਲੇ ਦੇ ਤਰੀਕੇ ਨਾਲ ਹੁੰਦੀ ਆ। ਤੁਹਾਨੂੰ ਕਿੰਨਾ ਕੁ ਫਰਕ ਲੱਗਦਾ, ਲਾਈਕ ਜ਼ਿਆਦਾ ਮਜ਼ਾ ਕਿਸ ਚੀਜ਼ ਦੇ ਵਿੱਚ ਆਉਂਦਾ?
ਦੇਖੋ ਭਾਜੀ, ਮੈਨੂੰ ਮੈਂ ਕਾਸਕੋ ਕ੍ਰਿਕਟ ਦੀ ਕਮੈਂਟਰੀ ਕਰਦਾ ਹੁੰਦਾ ਸੀ ਪੰਜਾਬ ਦੇ ਵਿੱਚ, ਤੇ ਮੈਂ ਹਮੇਸ਼ਾ ਹੀ ਆਪਦੀ ਜ਼ਿੰਦਗੀ ਦੇ ਵਿੱਚ ਕਾਸਕੋ ਕ੍ਰਿਕਟ ਦਾ ਰਿਣੀ ਆ, ਉਹਦਾ ਮੈਂ ਦੇਣ ਨਹੀਂ ਦੇ ਸਕਦਾ, ਕਿਉਂਕਿ ਜੋ ਕੁਝ ਮੈਨੂੰ ਮਿਲਿਆ, ਜਿਸ ਪੋਜੀਸ਼ਨ ਤੇ ਅੱਜ ਮੈਂ ਖੜਾ, ਅੱਜ ਮੇਰੀ ਪੰਜਾਬ ਟੀਵੀ ਤੇ ਇੰਟਰਵਿਊ ਵੀ ਹੋ ਰਹੀ ਆ, ਮੈਂ ਉਹਦਾ ਸਾਰਾ ਕ੍ਰੈਡਿਟ ਆ ਜਿਹੜਾ ਉਹ ਕਾਸਕੋ ਕ੍ਰਿਕਟ ਨੂੰ ਦਿੰਦਾ, ਉਹਨੂੰ ਚਾਹਣ ਵਾਲਿਆਂ ਨੂੰ, ਉਹਨੇ ਖੇਡਣ ਵਾਲਿਆਂ ਨੂੰ। ਦੂਸਰੀ ਗੱਲ ਉੱਥੇ ਆ ਜਾਂਦੀ ਹੈ ਵੀ ਕਬੱਡੀ ਦੇ ਵਿੱਚ, ਕਬੱਡੀ ਸਾਡੀ ਪੰਜਾਬੀਆਂ ਦੀ ਮਾਂ ਖੇਡ ਆ, ਜਿਹਨੂੰ ਬਚਪਨ ਦੇ ਵਿੱਚ ਆਪਾਂ ਖੇਡਿਆ ਵੀ ਆ, ਬਚਪਨ ਦੇ ਵਿੱਚ ਬਾਪੂ ਨਾਲ ਜਾ ਕੇ ਮੈਚ ਦੇਖੇ ਵੀ ਆ। ਤਾਂ ਕਬੱਡੀ ਦੇ ਨਾਲ ਆਪਾਂ ਆਟੋਮੈਟਿਕਲੀ ਜਿੱਥੇ ਪੰਜਾਬੀਆਂ ਦੀ ਗੱਲ ਆ ਜਾਂਦੀ ਆ, ਮਾਂ ਖੇਡ ਕਬੱਡੀ ਦੀ ਗੱਲ ਆ ਜਾਂਦੀ ਆ, ਉਹ ਆਟੋਮੈਟਿਕਲੀ ਉਹਦੇ ਨਾਲ ਜੁੜੇ ਹੁੰਦੇ ਆ। ਤੇ ਜਦੋਂ ਮੈਂ ਨਿਊਜ਼ੀਲੈਂਡ ਦੇ ਵਿੱਚ ਫਸਟ ਟਾਈਮ ਆਇਆ ਤੇ ਮੈਨੂੰ ਮੌਕਾ ਮਿਲਿਆ, ਤੇ ਮੇਰੇ ਲਈ ਵੀ ਮਾਣ ਵਾਲੀ ਗੱਲ ਆ, ਜਦੋਂ ਪਹਿਲੀ ਵਾਰ ਮੈਂ ਨਿਊਜ਼ੀਲੈਂਡ ਦੇ ਵਿੱਚ ਆਇਆ ਸੀ ਤਾਂ ਨਿਊਜ਼ੀਲੈਂਡ ਦੀਆਂ ਪਹਿਲੀਆਂ ਸਿੱਖ ਖੇਡਾਂ ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਸੀ। ਜਦੋਂ ਮੈਂ ਕਮੈਂਟਰੀ ਕੀਤੀ ਕਬੱਡੀ ਦੀ, ਜਿਹੜੀ ਮੈਂ ਸ਼ੁਰੂਆਤ ਕੀਤੀ ਆ, ਉਹ ਮੈਂ ਪਹਿਲੀਆਂ ਸਿੱਖ ਖੇਡਾਂ ਤੇ ਬੋਲਿਆ ਸੀ। ਤੇ ਅੱਜ ਤੁਸੀਂ ਇਹ ਦੇਖ ਲਓ ਵੀ ਮੈਂ ਦੋ ਹਜ਼ਾਰ ਉੱਨੀ ਤੋਂ ਲੈ ਕੇ ਪੱਚੀ ਹੋ ਗਿਆ, ਤੇ ਪੂਰੇ ਮੈਂ ਤਿੰਨ ਸਾਲ ਮੈਨੂੰ ਆਸਟ੍ਰੇਲੀਆ ਆਉਂਦੇ ਨੂੰ ਹੋ ਗਏ, ਜਿਹੜਾ ਮੈਂ ਆਸਟ੍ਰੇਲੀਆ ਚਾਹੇ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਮੈਚ ਆ, ਕਬੱਡੀ ਐਸੋਸੀਏਸ਼ਨ ਆਫ ਆਸਟ੍ਰੇਲੀਆ ਦੇ ਮੈਚ ਆ, ਬਾਈ ਹੈਰੀ ਸੰਧੂ ਵਰਗੇ ਇੱਥੇ ਜ- ਗੁਰਪਿੰਦਰ ਉੱਪਲ ਹੋਣੀ ਪੰਜਾਬ ਸਪੋਰਟਸ ਕਲੱਬ ਦਾ ਮੇਲਾ ਕਰਾਉਂਦੇ ਆ। ਸਿਡਨੀ ਵੀ ਮੇਰਾ ਖਿਆਲ ਆ ਮੈਂ ਤੀਜੀ ਚੌਥੀ ਵਾਰ ਮੈਂ ਸਿਡਨੀ ਦੀਆਂ ਗਰਾਊਂਡਾਂ ਦੇ ਵਿੱਚ ਹੀ ਮੈਚ ਬੋਲ ਚੁੱਕਿਆ। ਉਸ ਤੋਂ ਬਾਅਦ ਮੈਲਬਨ ਹੋ ਗਿਆ, ਮਲਡੂਰੇ ਦੇ ਵਿੱਚ ਚੈਰੀ ਗਰੇਵਾਲ ਬਾਈ ਆ, ਉਹ ਮੇਲਾ ਕਰਵਾਉਂਦਾ ਉੱਥੇ ਆਪਣੀ ਹਰੇਕੇ ਸਾਲ ਆ ਜਿਹੜੀ ਉਹ ਹੁੰਦੀ ਆ। ਤੇ ਹੁਣ ਛੇ ਛੱਬੀ ਅਪ੍ਰੈਲ ਨੂੰ ਗੁਰਿੰਦਰ ਗਿੱਲ ਬਾਈ ਪਰਥ ਦੇ ਵਿੱਚ ਮੇਲਾ ਕਰਾ ਰਿਹਾ ਗਲੇਡੀਏਟਰ ਕਬੱਡੀ ਕਲੱਬ ਦੇ ਵੱਲੋਂ, ਤੇ ਉੱਥੇ ਵੀ ਗੁਰੂ ਮਹਾਰਾਜ ਦੀ ਕਿਰਪਾ ਗਈ, ਚਲੋ ਭਰਾਵਾਂ ਦਾ ਪਿਆਰ ਆ ਵੀ ਉੱਥੇ ਵੀ ਆਪਦੇ ਬੋਲ ਸਾਂਝੇ ਕਰਨ ਦਾ ਮੌਕਾ ਮਿਲੂਗਾ। ਤੇ ਜਦੋਂ ਕਬੱਡੀ ਬੋਲਦੇ ਆ ਤਾਂ ਫਿਰ ਉਦੋਂ ਪੰਜਾਬ ਵੀ ਮੂਹਰੇ ਹੁੰਦਾ। ਇੱਕ ਐ ਹੁੰਦਾ ਨਾ ਵੀ ਆਪਣੇ ਘਰ ਦੇ ਜਿੱਦਾਂ ਕ੍ਰਿਕਟ ਨੂੰ ਜ਼ਿਆਦਾ ਨਹੀਂ ਦੇਖਦੇ, ਤੇ ਹਮੇਸ਼ਾ ਜਿੰਨੋਂ ਮੈਂ ਕਮੈਂਟਰੀ ਕਰਦਾ ਹੁੰਦਾ ਤੇ ਫਿਰ ਬਾਪੂ ਮੇਰਾ ਥੋੜੇ ਟਾਈਮ ਬਾਅਦ ਉਹਨੇ ਫੋਨ ਲਾ ਲੈਣਾ ਵੀ ਅੱਛਾ ਉਹਨੂੰ ਜੱਫਾ ਨਹੀਂ ਅਜੇ ਤੱਕ ਲੱਗਿਆ, ਉਹਨੂੰ ਆਹ ਨਹੀਂ ਹੋਇਆ, ਕਿਉਂਕਿ ਉਹਨਾਂ ਦਾ ਵੀ ਜਿਹੜਾ ਪਿਆਰ ਉਹ ਮਾਂ ਖੇਡ ਕਬੱਡੀ ਦੇ ਨਾਲ ਹਾਂਜੀ ਜੁੜਿਆ।
ਮਾਂ ਖੇਡ ਕਬੱਡੀ ਨਾਲ ਹੈ ਜੀ। ਸੋ ਅਮਨ ਵੀਰ, ਤੁਸੀਂ ਟਾਈਮ ਦਿੱਤਾ, ਸੋ ਅਸੀਂ ਇਹੀ ਕਵਾਂਗੇ ਮਾਲਕ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਇਹ ਆਵਾਜ਼ ਇਸੇ ਤਰ੍ਹਾਂ ਗਰਾਊਂਡਾਂ ਦੇ ਵਿੱਚ ਇੰਟਰਨੈਸ਼ਨਲ ਗੂੰਜਦੀ ਰਵੇ ਔਰ ਤੁਸੀਂ ਪੰਜਾਬ ਟੀਮ ਵਾਸਤੇ ਟਾਈਮ ਕੱਢਿਆ, ਤੁਹਾਡੀ ਬਹੁਤ ਮਿਹਰਬਾਨੀ। Thank you, thank you,
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਆ ਜੀ ਪੰਜਾਬ ਟੀਵੀ ਦੀ ਸਾਰੀ team the. Thank you very much. ਜਿਉਂਦੇ ਵਸਦੇ ਰਹੋ, ਰੱਬ ਤਰੱਕੀਆਂ।
thanks ਅਮਨ ਵੀਰ। ਸੋ ਇਹ ਸਨ ਅਮਨ ਰੰਧਾਵਾ, ਅ, ਜਿਨ੍ਹਾਂ ਨੇ ਪਹਿਲਾਂ ਕਮੈਂਟਰੀ ਜਿਹੜੀ ਉਹ ਕ੍ਰਿਕਟ ਤੋਂ ਸਟਾਰਟ ਕੀਤੀ ਤੇ ਹੁਣ ਅ, ਕਬੱਡੀ ਦੇ ਗਰਾਊਂਡਾਂ ਦੇ ਵਿੱਚ ਉਹਨਾਂ ਦੀ ਆਵਾਜ਼ ਗੂੰਜਦੀ ਆ।